ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਬਹੁਤ ਜਲਦ ਸਿਨੇਮਾ ਘਰਾਂ ਦੇ ਵਿੱਚ ਫਿਲਮ ਰਿਲੀਜ਼ ਹੋਣ ਜਾ ਰਹੀ ਹੈ Chalo Bulava Aaya Hai। ਇਸ ਫਿਲਮ ਦੇ Actress ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਮੈਮ, ਸਵਾਗਤ ਹੈ ਤੇ ਪਹਿਲੇ ਤਾਂ ਬਹੁਤ ਖੂਬਸੂਰਤ ਲੱਗ ਰਹੇ ਹੋ ਤੇ ਦੂਸਰਾ ਫਿਲਮ ਦੇ ਲਈ ਮੁਬਾਰਕ।
Thank you, thank you so much.
ਜੀ, ਸੋ ਇਸ ਫਿਲਮ ਦੀ ਗੱਲ ਕਰੀਏ, ਧਾਰਮਿਕ ਫਿਲਮ ਵੀ ਆਪਾਂ ਕਹਿ ਸਕਦੇ ਹਾਂ, ਸੋਸ਼ਲ ਮੈਸੇਜ ਵੀ ਇਸ ਦੇ ਵਿੱਚ ਮਿਲੇਗਾ ਤੇ ਤੁਹਾਡਾ ਇਸ ਫਿਲਮ ਦੇ ਵਿੱਚ ਕਿਰਦਾਰ ਕਿਸ ਤਰੀਕੇ ਦਾ ਹੋਣ ਵਾਲਾ ਹੈ?
ਮੇਰਾ ਕਿਰਦਾਰ ਬਹੁਤ ਇੰਟਰਸਟਿਡ ਹੈ ਤੇ ਇੰਟਰਸਟਿੰਗ ਹੈ, ਸੌਰੀ। ਮੇਰਾ ਕਿਰਦਾਰ ਇੱਕ ਜਿਹੜੀ ਫਿਲਮ ਦੇ ਵਿੱਚ ਇੱਕ ਆਪਾਂ ਕਹਿ ਸਕਦੇ ਹਾਂ ਕਿ ਇੱਕ ਡੋਰ ਨਹੀਂ ਹੁੰਦੀ ਜਿਹੜੀ ਪੂਰੀ ਫਿਲਮ ਨੂੰ ਬੰਨੀ ਰੱਖਦੀ ਆ, ਔਰ ਜਿਹੜਾ ਫਿਲਮ ਵੱਲ ਧਿਆਨ ਹੈ, ਜਿਹੜਾ ਮਾਤਾ ਰਾਣੀ ਵੱਲ ਧਿਆਨ ਹੈ, ਉਹ ਰਾਵੀ ਦਾ ਜ਼ਿਆਦਾ। ਮੇਰੇ ਕਿਰਦਾਰ ਦਾ ਨਾਮ ਰਾਵੀ ਹੈ। ਬਹੁਤ ਸੁਲਝੀ ਹੋਈ ਤੇ ਬਹੁਤ ਸਟਰੋਂਗ ਕਿਸਮ ਦੀ ਕੁੜੀ ਹੈ। ਸਟਰੋਂਗ ਇਹ ਨਹੀਂ ਕਿ ਬਾਹਰੋਂ ਸਟਰੋਂਗ, ਮੈਂਟਲੀ ਬਹੁਤ ਸਟਰੋਂਗ ਕਿਸਮ ਦੀ ਕੁੜੀ ਹੈ ਤੇ ਉਹਨੂੰ ਪਤਾ ਹੈ ਹਾਲਾਤਾਂ ਨਾਲ ਸਹਿਜ ਰਹਿ ਕੇ ਜੂਝਣਾ ਕੀ ਹੁੰਦਾ। ਤੇ at the end of the day ਉਹਨੂੰ ਸਿਰਫ ਇੰਨਾ ਪਤਾ ਹੈ ਕਿ ਰੱਬ ਨੇ ਸਾਰਾ ਕੁਝ ਵਧੀਆ ਕਰ ਦੇਣਾ।
ਅੱਛਾ, ਜਦੋਂ ਫਿਲਮ ਦਾ ਫਸਟ ਟਾਈਮ ਨਾਮ ਸੁਣਿਆ ਸੀਗਾ ਤੇ ਕੀ ਰਿਐਕਸ਼ਨ ਸੀਗਾ, ਕੀ ਦਿਮਾਗ ਦੇ ਵਿੱਚ ਆਇਆ ਸੀ? ਕਿਉਂਕਿ ਆਪਾਂ ਪੰਜਾਬੀ ਇੰਡਸਟਰੀ ਦੀ ਗੱਲ ਕਰੀਏ ਤਾਂ ਕਾਫੀ ਲੰਬੇ ਸਮੇਂ ਬਾਅਦ ਇੱਕ ਮਾਤਾ ਰਾਣੀ ਦੇ ਉੱਤੇ ਇੱਕ ਫਿਲਮ ਬਣ ਰਹੀ ਆ।
ਜਿਵੇਂ ਟਾਈਟਲ ਸੁਣਿਆ ਸੀ, ਟਾਈਟਲ ਸੀਗਾ ਬੁਲਾਵਾ, ਹੈ ਨਾ? ਹੁਣ ਉਹ ਰੱਬ ਦਾ ਵੀ ਹੋ ਸਕਦਾ, ਬੁਲਾਵਾ ਵੈਸੇ ਵੀ ਬਹੁਤ ਸੋਹਣਾ ਗੱਲ ਹੈ। ਔਰ ਜਿਵੇਂ ਸਰ ਨੇ ਵੀ ਪਹਿਲਾਂ ਕਿਹਾ, ਔਰ ਇਹ ਕਹਾਣੀ ਆਮ ਕਹਾਣੀਆਂ ਵਰਗੀ ਕਹਾਣੀ ਹੈ, ਐਕਸ਼ਨ ਹੈ, ਡਰਾਮਾ ਹੈ, ਐਂਟਰਟੇਨਿੰਗ ਸਟੋਰੀ ਹੈ। ਔਰ ਇਹਦੇ ਵਿੱਚ ਵਿੱਚ ਜਦ ਸਾਨੂੰ ਪਤਾ ਚੱਲਿਆ ਕਿ ਇਹਦੇ 'ਚ ਸਪਿਰਿਚੁਅਲ ਐਂਗਲ ਵੀ ਆ ਰਿਹਾ, ਉਹ ਸਭ ਤੋਂ ਸੋਹਣੀ ਗੱਲ ਸੀ। ਹਾਂ,
ਅੱਛਾ, ਤੁਹਾਡਾ ਤੁਸੀਂ ਜਿਵੇਂ ਦੱਸਿਆ ਸੀਗਾ ਵੀ ਤੁਹਾਡਾ ਜੁੜਨ ਦੇ ਵਿੱਚ ਵੀ ਥੋੜਾ ਬਹੁਤਾ ਸਟਰਗਲ ਜਿਹਾ ਰਿਹਾ ਸੀਗਾ, ਉਹ ਸਟਰਗਲ ਦਾ ਕਿੱਸਾ ਜ਼ਰੂਰ ਸਾਂਝਾ ਕਰੋ।
ਉਹ ਸਟਰਗਲ ਨਹੀਂ ਰਿਹਾ ਸੀ, ਸਟਰਗਲ ਆਈ ਸੀਗਾ ਕਿ ਹਾਂ ਕਈ ਵਾਰ ਡੇਟਸ ਨਹੀਂ ਸੀ ਮੈਚ ਹੋ ਰਹੀਆਂ। ਔਰ ਫਿਰ ਉਸ ਤੋਂ ਬਾਅਦ ਮੈਨੂੰ ਇਹ ਹੋ ਗਿਆ ਸੀ ਕਿ ਜਿਸ ਟਾਈਮ ਮੈਨੂੰ ਦੂਜੀ ਸ਼ੂਟ ਤੋਂ ਡੇਟਸ ਆਈਆਂ ਸੀਗੀਆਂ, ਉਹ ਡੇਟਸ ਔਰ ਇਹ ਵਾਲੀ ਡੇਟਸ ਬਿਲਕੁਲ ਸੇਮ ਹੋ ਗਏ ਸੀ ਪਹਿਲਾਂ ਹੀ। ਹਾਲਾਂਕਿ I was the very first choice, ਹੈ ਨਾ, ਔਰ ਮੈਂ ਨਹੀਂ ਚਾਹੁੰਦੀ ਸੀ ਇਹ ਛੱਡਣਾ। ਜਿਵੇਂ ਮੈਂ ਕਿਹਾ ਵੀ ਮੇਰੇ ਘਰ ਦੇ ਬਹੁਤ ਖੁਸ਼ ਸੀਗੇ ਔਰ I wanted to do this movie for my own parents, ਹੈ ਨਾ? ਉਹਨਾਂ ਨੂੰ ਬਹੁਤ ਖੁਸ਼ੀ ਹੋਣੀ ਸੀ ਜੀ, ਸਪੈਸ਼ਲੀ ਮੇਰੀ ਚਾਚੀ ਜੀ, ਹੈ ਨਾ, ਸ਼ੀ ਵਾਜ਼ ਵੈਰੀ ਹੈਪੀ ਕਿ ਤੂੰ ਜਾਏਂਗੀ। ਔਰ ਮੈਨੂੰ ਐ ਸੀ ਵੀ ਮੈਂ ਆਪਣੇ ਘਰਦਿਆਂ ਨੂੰ ਵੀ ਨਾਲ ਲੈ ਜਾਂ ਉੱਥੇ ਵੈਸ਼ਨੋ ਦੇਵੀ, ਹੈ ਨਾ, ਕਿਉਂਕਿ ਪਰ ਚਲੋ ਉਸ ਟਾਈਮ ਤਾਂ ਸਬੱਬ ਨਹੀਂ ਬਣਿਆ ਕਿਉਂਕਿ ਡੇਟਸ ਸ਼ਫਲ ਹੋ ਗਈਆਂ ਸੀਗੀਆਂ। ਪਰ ਐਟ the and ਜਦੋਂ ਮੈਨੂੰ ਫੇਰ ਕਾਲ ਆਇਆ, ਫਿਰ ਮੈਨੂੰ ਆਏ ਸੀਗਾ ਵੀ ਹੁਣ ਮੇਰੇ ਮੰਮਾ ਬਿਮਾਰ ਹੈ, ਮੈਂ ਇੱਕ ਮਾਤਾ ਨੂੰ ਛੱਡ ਕੇ ਦੂਜੀ ਮਾਤਾ ਕੋਲ ਕਿਵੇਂ ਜਾਵਾਂ? ਪਰ ਫਿਰ ਮੰਮਾ ਨੇ ਕਿਹਾ ਵੀ ਨਹੀਂ, ਮੈਂ ਠੀਕ ਆ, ਹੋ ਜਾਣਾ, ਤੇਰੇ ਪਾਪਾ ਹੈਗੇ ਨੇ, ਤੇਰਾ ਵੀਰਾ ਹੈਗਾ, ਤਾਂ ਐਵਰੀਥਿੰਗ is fine, ਆਪਾਂ ਸਾਂਭ ਲਾਂਗੇ, you go. ਤਾਂ ਮੈਨੂੰ ਉੱਧਰੋਂ ਹੱਲਾਸ਼ੇਰੀ ਮਿਲ ਗਈ। ਤਾਂ ਇੱਧਰੋਂ ਗੱਲ ਇਹ ਹੈ ਕਿ ਮੈਂ ਫੇਰ ਕਹਿੰਦੀ ਹਾਂ ਵੀ ਰੱਬ ਨੇ ਮੇਰੇ ਵਾਸਤੇ ਇਹ ਕਿਰਦਾਰ ਲਿਖਿਆ ਸੀ ਔਰ ਮੈਂ ਹੀ ਕਰਨਾ ਸੀ।
ਸੋ ਜਦੋਂ ਉਸ ਦੌਰਾਨ ਮੰਦਰਾਂ ਦੇ ਵਿੱਚ ਤੁਸੀਂ ਸ਼ੂਟ ਕਰ ਰਹੇ ਸੀਗੇ, ਜਿਵੇਂ ਉਹਨਾਂ ਨੇ ਕਿਹਾ ਵੀ ਨੌ ਮਾਤਾ ਰਾਣੀਆਂ ਦੇ ਦਰਸ਼ਨ ਹੋਣੇ ਆ, ਸੋ ਉਹ ਵਾਲਾ ਐਕਸਪੀਰੀਅੰਸ ਕਿਵੇਂ ਦਾ ਸੀਗਾ? ਕਿਉਂਕਿ ਕਹਿੰਦੇ ਜਦੋਂ ਅਸੀਂ ਰੱਬ ਦੇ ਘਰ ਜਾਂਦੇ ਹਾਂ ਤੇ ਕੁਝ ਨਾ ਕੁਝ ਸਾਨੂੰ ਰੱਬ ਵੀ ਇੱਦਾਂ ਦੀ ਚੀਜ਼ ਦਿਖਾਉਂਦਾ ਜਿਸ ਦੇ ਨਾਲ ਸਾਨੂੰ ਵੀ ਉਹਨਾਂ ਉੱਤੇ ਨਾ ਇੱਕ ਵਿਸ਼ਵਾਸ ਬਣ ਜਾਂਦਾ, ਵੀ ਕਈ ਵਾਰੀ ਕਈ ਕਈ ਨਹੀਂ ਵੀ ਹੁੰਦਾ ਕਈਆਂ ਨੂੰ ਵਿਸ਼ਵਾਸ, ਤੇ ਉੱਥੇ ਜਾ ਕੇ ਬਣ ਜਾਂਦਾ। ਤੁਹਾਡੇ ਨਾਲ ਕੁਝ ਇਸ ਤਰ੍ਹਾਂ ਦਾ ਹੋਇਆ ਜਾਂ ਪਹਿਲੇ ਤੋਂ ਹੀ ਬਹੁਤ ਜ਼ਿਆਦਾ ਧਾਰਮਿਕ ਜਾਂ ਰੱਬ ਦੇ ਨਾਲ ਜੁੜੇ ਹੋਏ ਸੀਗੇ ਤੁਸੀਂ?
ਨਹੀਂ, ਮੈਂ ਰੱਬ 'ਤੇ ਯਕੀਨ ਕਰਨ ਵਾਲੀ ਕੁੜੀ ਹਾਂ, ਹੈ ਨਾ। ਬਹੁਤਾ ਜ਼ਿਆਦਾ ਉਲਝਣਾਂ 'ਚ ਮੈਂ ਘੱਟ ਉਲਝਦੀ ਹੁੰਦੀ ਹਾਂ। ਬਸ ਸਿੰਪਲ ਗੱਲ ਇਹ ਹੈ ਕਿ ਜਿਵੇਂ ਦੀ ਸਾਡੀ ਪਰਵਰਿਸ਼ ਹੈ, ਉਹ ਇਹੀ ਹੈ ਕਿ ਅਗਰ ਸਿਰ ਦੁਖਣ ਲੱਗ ਗਿਆ ਤਾਂ ਰੱਬ ਨੂੰ ਯਾਦ ਕਰ ਲਓ, ਪਾਠ ਕਰ ਲਓ। ਅਤੇ ਜਦ ਇਹ ਆਫਰ ਆਇਆ ਸੀ, ਪਹਿਲੀ ਗੱਲ ਤਾਂ ਪੰਜਾਬੀ ਇੰਡਸਟਰੀ 'ਚ ਪਹਿਲੀ ਫਿਲਮ ਆ ਇਹ, ਹੈ ਨਾ, ਇਸ ਤਰੀਕੇ ਦੀ ਕਨਸੈਪਟ ਦੀ। ਆਪਾਂ ਹਮੇਸ਼ਾ ਗੱਲ ਕਰਦੇ ਰਹਿੰਦੇ ਵੀ ਸਾਡਾ ਕਨਸੈਪਟ ਨਵਾਂ ਹੋਣਾ ਚਾਹੀਦਾ ਇਹ ਹੈ, ਔਰ ਜਦ ਇਹ ਆਇਆ ਸੀ, ਓਬਵੀਅਸਲੀ ਇਸ ਫਿਲਮ ਦਾ ਪਾਰਟ ਹੋਣਾ ਭਾਗਾਂ ਵਾਲੀ ਗੱਲ ਸੀ, ਔਰ ਇਹ ਪਤਾ ਸੀ ਕਿ ਇਹ ਹਰ ਕੋਈ ਨਹੀਂ ਕਰ ਸਕਦਾ, ਹੈ ਨਾ। ਉੱਥੋਂ ਦੇ ਸ਼ੂਟ ਦਾ ਐਕਸਪੀਰੀਅੰਸ ਬਹੁਤ ਵਧੀਆ ਸੀ, ਬਹੁਤ ਜ਼ਿਆਦਾ ਅੱਛਾ ਸੀ। ਅੱਛਾ, ਜਿਵੇਂ ਸਾਨੂੰ ਸਾਰਿਆਂ ਨੂੰ ਆਏਂ ਹੁੰਦਾ ਨਾ ਕਿ ਹਾਂ ਪੈਦਲ ਚੱਲ ਚੱਲ ਰਹੇ ਸੀ ਅਸੀਂ, ਵਿੱਚ ਥੱਕ ਜਾਂਗੇ, ਇਹ ਹੋ ਜਾਊਗਾ, ਪਤਾ ਨਹੀਂ ਅਸੀਂ ਲੱਕੀ ਸੀਗੇ ਜਾਂ ਮਾਤਾ ਰਾਣੀ ਨਾਲ ਮਿਲਣ ਦੀ ਜਿਹੜੀ ਸਾਡੀ ਇੱਛਾ ਸੀ ਉਹਨੇ ਸਾਨੂੰ ਸੁਣ ਲਿਆ ਸੀ, ਵੀ ਸਾਨੂੰ ਗੱਡੀਆਂ ਉਹਨਾਂ ਨੇ ਦਿੱਤੀਆਂ ਹੋਈਆਂ ਸੀ। ਮੇਬੀ ਇੱਕ ਤਾਂ ਸ਼ੂਟ ਟਾਈਮਿੰਗਸ ਦਾ ਸੀਗਾ ਕਿ ਹਾਂ ਸ਼ੂਟ ਟਾਈਮਿੰਗਸ ਵਧੀਆ ਹੋਣੇ ਚਾਹੀਦੇ ਨੇ, ਵੀ ਅਸੀਂ ਟਾਈਮ ਸਿਰ ਉੱਥੇ ਪਹੁੰਚ ਜਾਈਏ ਅਤੇ ਉੱਥੇ ਸਾਰਾ ਔਰ ਇੰਨਾ ਭਗਤੀ ਪੂਰਨ ਮਾਹੌਲ ਸੀ ਉੱਧਰ, ਦੇਖ ਕੇ ਸ਼ਾਟ ਲੱਗਿਆ ਹੋਇਆ ਔਰ ਉੱਥੇ ਕੋਈ ਗਲਿਸਰੀਨ ਦੀ ਲੋੜ ਨਹੀਂ ਸੀ। ਉੱਥੇ ਜਿਵੇਂ ਭਾਵੁਕ ਹੋਣ ਦਾ ਸੀਨ ਸੀ ਨਾ, ਸਾਡੇ ਪਲ ਪਲ ਅੱਖਾਂ 'ਚੋਂ ਹੰਝੂ, ਪਲ ਪਲ ਅੱਖਾਂ 'ਚੋਂ ਹੰਝੂ। ਇੰਨਾ ਜ਼ਿਆਦਾ ਸੋਹਣਾ ਲੱਗਿਆ, ਇੰਨਾ ਜ਼ਿਆਦਾ ਵਧੀਆ ਮਾਹੌਲ ਸੀਗਾ ਉੱਥੇ। ਉਹ ਸੀਗਾ ਕਿ ਹਾਂ ਤੁਸੀਂ ਆਪਦੀ ਮਾਂ ਦੀ ਗੋਦੀ 'ਚ ਬੈਠੇ ਹੋ।
So ma'am, best wishes film ਦੇ ਲਈ and thank you so much ਗੱਲਬਾਤ ਕਰਨ। Thank you.
Thank you.